ਨਿਰਸਵਾਰਥ ਸੇਵਾ। ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਸਾਰਾ ਪਰਿਵਾਰ ਦਿਨ ਰਾਤ ਜਿਹੜਾ ਭਗਵਾਨ ਵਿਸ਼ਵਕਰਮਾ ਜੀ ਦੀ ਸੇਵਾ। ਗਏ ਜੀ ਬੁਲਾਉਣ ਪ੍ਰਬੰਧਕ ਸਾਡੇ। ਜਿਹੜੀਆਂ ਬੱਚੀਆਂ ਨੇ ਝੰਡੇ ਦਾ ਗੀਤ ਇਸ ਵਾਰੀ ਤਾਂ ਨਹੀਂ ਗਾਇਆ ਉਹਨਾਂ ਬੱਚੀਆਂ ਨੇ, ਉਹ ਆ ਜਾਣ, ਉਹ ਆਪਣੇ ਜਿਹੜੇ ਮੈਡਲ।
ਅੱਜ ਦੇ ਵਿਸ਼ੇਸ਼ ਦਿਹਾੜੇ ਤੇ ਜਿਹੜਾ ਸਮਾਗਮ ਕਰਵਾਇਆ ਗਿਆ, ਕਿਹੜੇ ਕਿਹੜੇ ਮੁੱਖ ਮਹਿਮਾਨ ਸੀਗੇ, ਕੀ ਕੀ ਐਕਟੀਵਿਟੀਜ਼ ਹੋਈਆਂ?
ਅੱਜ ਅਸੀਂ ਡਕਾਲਾ ਵਿਖੇ ਜਗਤ ਗੁਰੂ ਭਗਵਾਨ ਵਿਸ਼ਵਕਰਮਾ ਜੀ ਦਾ 41ਵਾਂ ਜਿਹੜਾ ਸਾਲਾਨਾ ਪ੍ਰਕਾਸ਼ ਉਤਸਵ ਬੜੀ ਸ਼ਰਧਾ ਦੇ ਸਤਿਕਾਰ ਨਾਲ ਮਨਾਇਆ ਔਰ ਅੱਜ ਦੇ ਇਸ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਸਰਦਾਰ ਨਛੱਤਰ ਸਿੰਘ ਜੀ ਧੀਮਾਨ ਬਲਬੇੜਾ ਖਬੈਨ ਤੋਂ ਸਾਡੇ ਦਰਮਿਆਨ ਪਹੁੰਚੇ, ਅਸੀਂ ਉਹਨਾਂ ਦਾ ਧੰਨਵਾਦ। ਤੇ ਝੰਡੇ ਦੀ ਰਸਮ ਸਰਦਾਰ ਗੁਰਜੀਤ ਸਿੰਘ ਜੀ ਖੇੜੀ ਵਰਨਾ ਵਾਲਿਆਂ ਨੇ ਕੀਤੀ ਹੈ। ਉਹਨਾਂ ਨੇ ਵੀ ਇੱਥੇ।